ਹਾਂਜੀ, ਕਿੱਦਾਂ ਸਾਰੇ? ਮੌਸਮ 'ਚ ਹੋ ਗਈ ਚੇਂਜ, ਹੁਣ ਥੋੜ੍ਹੀ ਥੋੜ੍ਹੀ ਹੋਣ ਲੱਗ ਗਈ ਗਰਮੀ। ਬਾਕੀ ਕੰਮ ਕਰਦਿਆਂ ਲੱਗਦੀ ਉਹ ਆ। ਲੱਗੇ ਆ ਡੰਗਰਾਂ ਵਾਲੇ ਦਾ ਕੰਮ ਸ਼ੁਰੂ ਕਰਨ। ਇੱਥੇ ਟੀਨਾਂ ਤੀਆਂ ਪਹਿਲਾਂ, ਟੀਨਾਂ ਹੋ ਗਈਆਂ ਦੀ ਪੁਰਾਣੀਆਂ, ਚੋਣ ਦੀਆਂ ਤੀਆਂ। ਲਾਗ ਜਗ੍ਹਾ ਜੁਗਾ ਦੇਖੀ, ਮਿਲੀ ਨਹੀਂ ਕਿਤੇ ਕਿਸੇ ਦੀ। ਫਿਰ ਅਸੀਂ ਕਿਹਾ ਵੀ ਆਪਣੇ ਸਵਾਲ ਲੈਂਦੇ ਆਹ। ਹੁਣ ਲੱਗੇ ਇੱਥੇ ਪਿੱਲਰਾਂ ਪਰ ਚੱਕ ਕੇ ਲੈਂਟਰ ਪਾਉਣ। ਅੱਜ ਆ ਗਈ ਇੱਟ। ਮੈਂ ਕੱਲ੍ਹ ਤੇ ਇਹਨਾਂ ਨੇ ਲਾ ਜਾਣਾ ਪਿੱਲਰ ਭਰਨ ਬੰਦਿਆਂ ਨੇ, ਠੇਕਾ ਹੀ ਦਿੱਤਾ ਵਾ ਇਹਨਾਂ ਨੂੰ। ਅਸੀਂ ਮੈਂ ਕਿਹਾ ਹਜੇ ਹੁਣ ਨਾਲੇ ਤਾਂ ਇੱਕ ਤਾਂ ਨਰਮਾਈ ਆ ਕੰਮ ਦੀ ਖੇਤਾਂ 'ਚ ਨਹੀਂ ਤੇ ਫਿਰ ਪਾਣੀ ਪੂਣੀ ਤੇ ਮੌਜ ਆ, ਤਾਂ ਕਰਕੇ ਹੁਣ ਵਿਹਲੇ ਵਿਹਲੇ ਛੱਤ ਦਿੰਦੇ ਆ। ਮਕਾਨ ਖਾਤਰ ਆਏ ਤੇ ਜੀ ਰੇਤਾ ਲੈਣ। ਬਹੁਤ ਔਖਾ ਲੱਭਦਾ ਨਦੀ 'ਚ ਰੇਤਾ, ਬਹੁਤ ਔਖਾ। ਥੱਲੇ ਨਾ ਟੋਆ ਟੂਆ ਕੱਢ ਕੇ ਕੱਢਿਆ ਰੇਤਾ ਥੋੜ੍ਹਾ ਜਿਹਾ। ਹੁਣ ਨਦੀ ਵੀ ਘੱਟ ਆਉਣ ਕਰਕੇ ਥੋੜ੍ਹਾ ਜਿਹਾ ਘੱਟੇ ਨਿਕਲਦਾ। ਉੱਧਰ ਚੱਲਦਾ ਭਾਰਤਮਾਲਾ ਪ੍ਰੋਜੈਕਟ 'ਚ ਪਾ ਰਹੇ ਮਿੱਟੀ। ਉਹਨਾਂ ਕੋਲ ਕਰਿਆ ਤਾਂ ਪਤਾ, ਉਹ ਕਹਿੰਦੇ ਵੀ ਬਾਈ ਡਾਕਰ ਮਿੱਟੀ ਆ ਸਾਡੇ ਕੋਲ ਤਾਂ, ਵੀ ਰੇਤਾ ਨਹੀਂ ਥੱਲੇ ਨਿਕਲਦਾ ਹੈ, ਨਹੀਂ ਤਾਂ ਕਹਿੰਦੇ ਭਰ ਦਿੰਦੇ ਜ਼ਰੂਰ। ਲਓ ਜੀ, ਕਰਤੀ ਤਿਆਰੀ, ਟੇਕ ਕੇ ਮੱਥਾ। ਹੋ ਤਾਂ ਹਨੇਰਾ ਗਿਆ। ਅੱਜ
ਬਾਬੇ ਦਾ ਅਰਦਾਸ ਦਾ ਟਾਈਮ ਆ।
ਗੁਰਦੁਆਰਾ ਸਾਹਿਬ ਲੱਗਿਆ ਵਾ, ਬੰਦੇ ਟੇਕ ਕੇ ਮੱਥਾ ਅੱਜ ਕਰਤਾ ਖੜਾ ਬੀਮ। ਐਂ ਵੀ ਹੋ ਜਾਂਦਾ ਕਈ ਵਾਰ। ਖੜ ਗਿਆ ਟਰਾਲਾ ਕੈਪਟਨ ਨਾਲ ਦਾ ਹੈ, ਰੇੜੀ ਹੈ, ਰੇੜੀ ਦੀ ਉਹ ਪਰਚੀ ਆ, ਪਰ ਹੁਣ ਚਾਰ ਪਾਉਣੇ ਪੈ ਜਾਣੇ। ਖੇਤ 'ਚ ਮਾਰੇ ਵੇ ਉਰੇ ਪਲਟਾਵੇਂ ਹਲ, ਇੰਨੀ ਕੀ ਜਗ੍ਹਾ ਛੱਡਤੀ ਤੀ ਆਪਾਂ ਨੇ ਲੀਹ ਵਾਲੀ। ਵਜਨ ਹੋਊਗਾ ਡੇਢ ਸੌ ਤੇ ਉੱਪਰ, ਤਾਂ ਹੁਣ ਤਿੰਨ ਪਾ ਲਏ ਪਹਿਲਾਂ ਹੀ, ਪਹਿਲਾਂ ਹੀ ਤਿੰਨ ਪਾ ਲਏ ਪਹਿਲਾਂ ਹੀ। ਕਰਤਾ ਕਰਤਾ ਉਹੀ ਕੰਮ ਜੀ ਤੋਂ ਮੈਂ ਡਰਦਾ ਸੀ। ਇੰਨੀ ਦਬਦੀ ਆਈ ਗਈ ਟਰਾਲੀ ਪਿੱਛੇ ਤੇ, ਤਿੰਨ ਟਰੈਕਟਰ ਪਾਏ ਹੋਏ ਤੇ ਆਪਾਂ ਨੇ, ਅੱਧਾ ਅੱਧਾ ਫੁੱਟ ਦਬਦੀ ਆਈ ਗਈ। ਬਾ ਇੱਥੇ ਆ ਕੇ ਫਿਰ ਇਹ ਤੋਂ ਅੱਗੇ ਨਹੀਂ ਗਈ। ਫਿਰ ਅਸੀਂ ਰਾਤ ਹਨੇਰੇ ਕਰਕੇ ਛੱਡਤਾ ਤਾ ਵੀ ਚੱਲ ਸਵੇਰੇ ਦੇਖਾਂਗੇ। ਹੁਣ ਸਵੇਰੇ ਲੱਗੇ ਵੀ ਤਿਆਰੀ ਕਰਨ। ਇੱਕ ਵਾਰ ਚਾਰ ਟਰੈਕਟਰ ਪਾ ਕੇ ਦੇਖਦੇ, ਨਹੀਂ ਫਿਰ ਥੱਲ ਥੋੜ੍ਹੀ ਜਿਹੀ ਤਾਰੂੰਗੇ ਉੱਪਰ ਤੇ। ਨਿਕਲੀ ਨਹੀਂ ਹੈ, ਅਖੀਰ ਨੂੰ ਥੱਲਣੀ ਪੈ ਗਈ ਟਰਾਲੀ ਥੋੜ੍ਹੀ ਜਿਹੀ। ਹੁਣ ਤਾਰੂੰਗੇ ਇਹਦੇ ਉੱਪਰ ਤੇ ਸੌ ਡੇਢ ਸੌ ਸਵਾ ਸੌ ਭਰੀ ਉਹ ਟਰਾਲੇ ਪਰ। ਜਮੇ ਨਹੀਂ ਹਿੱਲੇ, ਪੰਜ ਟਰੈਕਟਰ ਪਾ ਕੇ ਵੀ ਟਰੈਕਟਰ ਮਾੜੇ ਜਿਹੇ ਨਹੀਂ ਹਿੱਲੇ, ਥੱਲੇ ਨੂੰ ਜਾਈ ਜਾਂਦਾ ਸੀਗਾ ਵੀ ਪਲਟੇ ਨਾ ਜਾਵੇ ਕਿਤੇ, ਫੱਟੇ ਫੁੱਟੇ ਲਾ ਲਾਏ ਤੇ ਪਰ ਬਣੀ ਨਹੀਂ ਗੱਲ।